ਤਾਂ ਹਾਂਜੀ ਮਿੱਤਰੋ, ਜਿਵੇਂ ਕਿ ਟਰੈਕਟਰਾਂ ਦੇ ਸ਼ੌਕੀਨਾਂ ਨੂੰ ਤਾਂ ਪਤਾ ਹੀ ਹੋਵੇਗਾ ਕਿ Lucky goldsmith ਗੁਰੂਵੀਰ ਕੋਲੇ ਗਿਆ ਸੀ MP, ਕਿਉਂਕਿ ਉੱਥੇ ਹੋਣ ਜਾ ਰਿਹਾ ਸੀ ਟੋਚਨ ਮੁਕਾਬਲਾ ਤੇ ਉੱਥੇ ਹੋਏ ਝਗੜੇ ਦੇ ਕਾਰਨ ਉਹ ਟੋਚਨ ਮੁਕਾਬਲਾ ਰੱਦ ਹੋ ਗਿਆ ਸੀ। ਤੇ ਟੋਚਨ ਮੁਕਾਬਲਾ ਰੱਦ ਹੋਣ ਤੋਂ ਬਾਅਦ Lucky goldsmith ਆਪਣੀ YouTube video ਦੇ ਰਾਹੀਂ ਆਪਾਂ ਨੂੰ ਦੱਸਦਾ ਹੈ ਕਿ ਉਸ ਨੂੰ ਇੱਕ ਮੁੰਡੇ ਨੇ ਧੋਖਾ ਦਿੱਤਾ ਹੈ। ਪੰਜਾਬ ਦੇ ਵਿੱਚ ਅਸੀਂ ਉਹਦੇ ਲਈ ਬਹੁਤ ਹੋਰ ਜਾਣਿਆਂ ਨਾਲ ਵੀ ਲੜੇ ਸੀ। ਤੇ ਮਿੱਤਰੋ, Lucky goldsmith ਤੇ ਬੀਤੇ ਦਿਨਾਂ ਤੋਂ ਗੋਲੀਆਂ ਵੀ ਚੱਲੀਆਂ ਸਨ ਉਸ ਦੀ ਥਾਰ ਦੇ ਉੱਤੇ। ਅਤੇ ਮਿੱਤਰੋ, ਜਿਸ ਹਿਸਾਬ ਨਾਲ ਉਹ ਧੋਖੇ ਧਾਖੇ ਦੀ ਗੱਲ ਕਰ ਰਿਹਾ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਗੁਰੂਵੀਰ ਨੂੰ ਹੀ ਕਹਿ ਰਿਹਾ ਹੈ ਜਾਂ ਕਿਸੇ ਹੋਰ ਨੂੰ ਕਹਿ ਰਿਹਾ ਹੈ? ਆਪਣੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇ ਕੇ ਜਾਇਓ। ਮਿੱਤਰੋ, ਤੁਹਾਡਾ ਇਸ ਸਭ ਤੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਤੇ ਮਿੱਤਰੋ, ਇਹ ਸਭ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਜਿਵੇਂ ਲੱਕੀ ਗੁਰੂਵੀਰ ਨੂੰ ਹੀ ਕਹਿ ਰਿਹਾ ਹੈ ਅਤੇ ਗੁਰੂਵੀਰ ਨੇ ਹੀ ਉਸ ਦੀ ਗੱਡੀ ਦੇ ਉੱਤੇ ਤੜ ਤੜ ਗੋਲੀਆਂ ਚਲਾਈਆਂ ਸਨ, ਜਿਹੜੀ ਕਿ ਤੁਸੀਂ ਪਿੱਛੇ ਵੀਡੀਓ ਵਾਇਰਲ ਵੇਖ ਹੀ ਸਕਦੇ ਸੀ।